ਇੱਕ ਵਾਰ ਫਿਰ, ਇੱਕ ਵਾਰ ਫਿਰ, ਇੱਕ ਵਾਰ ਫਿਰ।
ਜੈ ਕਰ ਵੀਰ ਬਜਰੰਗੀ, ਜੈ ਕਰ ਵੀਰ ਬਜਰੰਗੀ।
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਸ਼ੰਕਰ ਭਗਵਾਨ
ਕੀ ਜੈ।
ਯਾਤਰਾ ਸਫਲ ਹੋਵੇ ਸਭ ਦੀ, ਸ਼ਾਂਤੀਪੂਰਵਕ ਹੋਵੇ, ਬੜੇ ਪਿਆਰ ਦੇ ਨਾਲ ਸਾਰਿਆਂ ਨੇ ਬੜੇ ਮਜ਼ੇ ਦੇ ਨਾਲ ਚੱਲਦਾ ਰਹੇ। ਸਾਰਿਆਂ ਨੇ ਇੱਕ ਦੂਜੇ ਦੇ
ਓਕੇ, ਬਾਅਦ ਚੋਂ ਆ ਜਾਓ ਚਾਹੇ, ਇੱਕ ਵਾਰੀ ਬੈਠੋ।
ਜੈ ਸ਼੍ਰੀ ਰਾਮ,
ਜੈ ਸ਼੍ਰੀ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਠੀਕ ਹੈ, ਇੰਨਾ ਕੁ ਮੈਂ ਸਾਰ ਲੈਣਾ ਆਪੇ, ਤੂੰ ਚਿੰਤਾ ਨਾ ਕਰ। ਸਲੀਪਿੰਗ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਵੀਰ ਬਜਰੰਗੀ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਆਸ਼ੀਸ਼ ਸ਼ਰਮਾ।
ਆਸ਼ੀਸ਼, ਦੱਸੋ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਸੀਂ ਟੂਰ ਲੈ ਕੇ ਜਾ ਰਹੇ ਹੋ, ਕਿੱਦਾਂ ਦਾ ਉਤਸ਼ਾਹ ਹੈ?
ਸਰ, ਇਹ ਬਹੁਤ ਉਤਸ਼ਾਹ ਹੈ ਜੀ। ਇਹ ਬੜਾ ਭਾਗਿਆ ਨਾਲ ਮੌਕਾ ਮਿਲਦਾ ਹੈ ਔਰ ਸਾਡੇ ਵਿਧੀ ਜੀ ਨੇ ਸਾਰਾ ਆਰਗੇਨਾਈਜ਼ ਕੀਤਾ ਹੈ ਤੇ ਅਸੀਂ ਤਕਰੀਬਨ 50 ਦੇ ਕਰੀਬ ਯਾਨੀ ਕਿ ਹੈਗੇ ਆ। ਅੱਜ ਹੁਣ ਬਸ ਪ੍ਰਸਥਾਨ ਕਰ ਰਹੇ ਹਾਂ ਤੇ ਉੱਥੇ ਸਾਰਾ ਅਰੇਂਜਮੈਂਟ ਭਗਵਾਨ ਦੀ ਕਿਰਪਾ ਨਾਲ ਹੀ ਹੋਇਆ। ਤੇ ਖਾੜਾ ਆਪਣੇ ਅਯੋਧਿਆ ਜੀ ਦੇ ਨਾਲ ਜਿਹੜਾ ਹੈਗਾ, ਉੱਥੇ ਸਾਡਾ 13 ਤਰੀਕ ਨੂੰ ਵੀ ਇਸ਼ਨਾਨ ਹੈ ਤੇ 14 ਤਰੀਕ ਨੂੰ ਵੀ ਇਸ਼ਨਾਨ ਹੈ, ਭੰਡਾਰੇ ਦਾ ਵੀ ਆਯੋਜਨ ਹੈ। ਤੇ ਇਹ ਸਾਰੀ ਵਿਵਸਥਾ ਈਸ਼ਵਰ ਨੇ ਐਸੀ ਕੀਤੀ ਹੋਈ ਹੈ ਕਿ ਜਿਸ ਦੀ ਅਸੀਂ ਕਲਪਨਾ ਨਹੀਂ ਕਰ ਸਕਦੇ। ਤੇ ਅਸੀਂ ਤਾਂ ਬਹੁਤ ਹੀ ਧੰਨਵਾਦ ਹੈ ਉਸ ਮਾਲਕ ਦੇ, ਉਸ ਈਸ਼ਵਰ ਦੇ ਕਿ ਜਿਹੜਾ ਹੈਗਾ ਇਹ ਸਾਨੂੰ ਇਹ ਅੱਜ ਮੌਕਾ ਮਿਲ ਰਿਹਾ ਕਿ ਅਸੀਂ ਸਾਰੇ ਭਗਤ ਜਿਹੜੇ ਇਕੱਠੇ ਹੋ ਕੇ ਉੱਥੇ ਇਸ਼ਨਾਨ ਨੂੰ ਜਾ ਰਹੇ ਹਾਂ ਜੀ।
ਇਹ ਪਹਿਲਾ ਟੂਰ
ਅੱਗੇ ਵੀ ਜਾ ਰਹੇ ਕਿਤੇ?
ਅੱਗੇ ਸਨ ਜਿਹੜਾ ਆਪਣਾ ਕੁੰਭ ਹੈ, ਇਹ ਸਾਡਾ ਸਭ ਪਹਿਲਾ ਹੈਗਾ ਜੀ, ਤੇ ਸਨ 1990 ਦੇ ਵਿੱਚ ਮੈਂ ਅੱਗੇ ਗਿਆ ਸੀਗਾ ਤੇ ਸਨ 77 ਦੇ ਵਿੱਚ ਵੀ ਅੱਗੇ ਗਏ ਸੀਗੇ।
ਜੈ ਸ਼੍ਰੀ ਰਾਮ।
ਜੈ। ਹੁਣ ਬੋਲੋ।
ਸਰ, ਨਾਮ ਬੋਲੋ।
ਸੰਜੀਵ ਬੇਦੀ।
ਸੰਜੀਵ ਜੀ, ਦੱਸੋ ਜਿਹੜਾ ਤੁਹਾਡਾ ਕਿੰਨੇ ਦਿਨ ਦਾ ਟੂਰ ਹੈ, ਕਿੱਥੇ ਜਾ ਰਹੇ ਹੋ?
ਹਾਂਜੀ। ਸਾਡਾ 5 ਦਿਨ ਦਾ ਟੂਰ ਆ, ਅਸੀਂ ਪ੍ਰਯਾਗਰਾਜ ਕੁੰਭ ਜਾ ਰਹੇ ਹਾਂ। ਉੱਥੇ ਅਸੀਂ 13 ਤਰੀਕ ਨੂੰ ਰਮਾਇਣ ਦਾ ਪਾਠ ਰੱਖਾਂਗੇ, ਜਿਹੜੀ ਅਖੰਡ ਰਮਾਇਣ ਬਸੰਤ ਪੰਚਮੀ ਦਿਨ 4 ਤਰੀਕ, 4 ਫਰਵਰੀ ਤੱਕ ਚੱਲੇਗੀ। ਉਸੇ ਉਪਲਕਸ਼ 'ਚ 14 ਤਰੀਕ ਔਰ 3 ਫਰਵਰੀ ਨੂੰ 2 ਦਿਨ ਸਾਡਾ ਭੰਡਾਰਾ ਰਹੇਗਾ ਉੱਥੇ, ਜਿਹਦੀ ਵਿਵਸਥਾ ਸਾਡੇ ਵੱਲੋਂ ਰਹੇਗੀ। ਜਿਹੜਾ ਸਾਡਾ ਗਰੁੱਪ ਹੈ, ਜਿਹੜਾ ਸਾਡਾ ਅਖੰਡ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ, ਜਿਹਦੇ ਅੱਜ 1287 ਦਿਨ ਹੋ ਗਏ ਆ, ਔਰ ਇੱਕ ਪਾਠ ਸਾਡਾ ਅਯੋਧਿਆ ਜੀ ਚੱਲ ਰਿਹਾ ਅਖੰਡ ਰਮਾਇਣ ਦਾ, ਜਿਹਦੇ 9 ਸਾਲ ਹੋ ਗਏ ਆ, ਉਹੀ ਗਰੁੱਪ ਜਾ ਰਿਹਾ।
ਸਰ, ਕਿੰਨੇ ਲੋਕ ਜਾ ਰਹੇ ਹੋ?
50 ਦੇ ਕਰੀਬ ਹੈ।
ਤੇ ਜਿਹੜੇ ਨਾਲ ਜਾ ਰਹੇ, ਸਾਰੇ ਖਾਣ ਪੀਣ ਦੀ ਵਿਵਸਥਾ ਕੀਤੀ ਗਈ ਹੈ?
ਸਾਰੀ ਸਾਰੀ ਪੂਰੀ ਅਖਾੜੇ 'ਚ ਰਵਾਂਗੇ। 5 13 ਬਈ ਤਿਆਗੀ ਮਹਾ ਤਿਆਗੀ ਕੈਂਪ 'ਚ ਸਾਰਿਆਂ ਦੀ ਵਿਵਸਥਾ, ਉੱਥੇ ਰਵਾਂਗੇ। ਜਿੱਥੇ ਸਾਡਾ ਅਯੋਧਿਆ ਨਾਲ ਅਸੀਂ ਅਟੈਚ ਆ, ਜਿੱਥੇ ਸਾਡਾ ਰਮਾਇਣ ਦਾ ਪਾਠ ਚੱਲ ਰਿਹਾ, ਉਸੇ ਸੰਸਥਾ ਦੇ ਨਾਲ ਉਹਨਾਂ ਦਾ ਹੀ ਸਾਰਾ ਇੰਤਜ਼ਾਮ ਹੈ, ਉੱਥੇ ਹੀ ਰਿਹਾਇਸ਼ ਰਹੇਗੀ ਸਾਡੀ।